ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Raula Junction ਤੇ। ਪਿਛਲੇ ਹਫਤੇ ਪੰਜਾਬ ਦੇ ਆਇਰਨ ਮੈਨ ਨੇ ਪੂਰੀ ਦੁਨੀਆ ਨੂੰ ਹਿਲਾ ਕੇ ਰੱਖ ਦਿੱਤਾ। ਅਸੀਂ ਗੱਲ ਕਰ ਰਹੇ ਹਾਂ ਬੋਡੀ ਬਿਲਡਰ ਤੇ ਐਕਟਰ ਵਰਿੰਦਰ ਸਿੰਘ ਘੁਮਾਣ ਦੀ। ਸਿਰਫ 42 ਸਾਲ ਦੀ ਉਮਰ, ਫਿਟਨੈਸ ਦਾ ਪ੍ਰਤੀਕ, ਦੁਨੀਆ ਦਾ ਪਹਿਲਾ ਵੈਜੀਟੇਰੀਅਨ ਪ੍ਰੋਫੈਸ਼ਨਲ ਬਾਡੀ ਬਿਲਡਰ। ਪਰ ਇੱਕ ਮਾਮੂਲੀ ਸ਼ੋਲਡਰ ਸਰਜਰੀ ਤੋਂ ਬਾਅਦ ਉਹ ਹਮੇਸ਼ਾ ਲਈ ਚਲਾ ਗਿਆ। ਕੀ ਇਹ ਸਿਰਫ ਇੱਕ ਟ੍ਰੈਜਿਕ ਹਾਦਸਾ ਸੀ ਜਾਂ ਇਸ ਦੇ ਪਿੱਛੇ ਮੈਡੀਕਲ ਲਾਪਰਵਾਹੀ ਦਾ ਕਾਲਾ ਸੱਚ ਛੁਪਿਆ ਹੋਇਆ ਹੈ? ਅੱਜ Raula Junction ਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਇਸ ਮੌਤ ਦੇ ਹਰ ਪਹਿਲੂ ਨੂੰ ਸਮਝਣ ਦੀ। ਵਰਿੰਦਰ ਸਿੰਘ ਘੁਮਾਣ ਸਿਰਫ ਇੱਕ ਨਾਮ ਨਹੀਂ, ਬਾਡੀਬਿਲਡਿੰਗ ਦੀ ਦੁਨੀਆ ਵਿੱਚ ਇੱਕ ਲੀਜੈਂਡ ਸੀ। ਗੁਰਦਾਸਪੁਰ, ਪੰਜਾਬ ਦੇ ਰਹਿਣ ਵਾਲੇ। 2009 ਵਿੱਚ ਮਿਸਟਰ ਇੰਡੀਆ ਦਾ ਟਾਈਟਲ ਜਿੱਤ ਕੇ ਉਹਨਾਂ ਨੇ ਸਭ ਨੂੰ ਚੌਂਕਾ ਦਿੱਤਾ। ਮਿਸਟਰ ਏਸ਼ੀਆ ਦੇ ਰਨਰ ਅਪ ਵੀ ਰਹੇ। ਸਭ ਤੋਂ ਖਾਸ ਗੱਲ, ਉਹ ਦੁਨੀਆ ਦੇ ਪਹਿਲੇ ਵੈਜੀਟੇਰੀਅਨ ਪ੍ਰੋਫੈਸ਼ਨਲ ਬਾਡੀਬਿਲਡਰ ਸਨ। ਉਹਨਾਂ ਦੀ ਬੋਡੀ ਦੇਖ ਕੇ ਖੁਦ ਆਰਨੋਲਡ ਨੇ ਉਹਨਾਂ ਨੂੰ ਏਸ਼ੀਆ ਵਿੱਚ ਆਪਣੀ ਬ੍ਰਾਂਡ ਦਾ ਅੰਬੈਸਡਰ ਬਣਾਇਆ ਸੀ। ਫਿਟਨੈਸ ਦੇ ਨਾਲ ਨਾਲ ਉਹਨਾਂ ਨੇ ਕਬੱਡੀ ਵੰਸ ਅਗੇਨ ਤੇ ਸਲਮਾਨ ਖਾਨ ਦੀ ਟਾਈਗਰ 3 ਜੈਸੀ ਫਿਲਮਾਂ ਵਿੱਚ ਕੰਮ ਕੀਤਾ। 9 ਅਕਤੂਬਰ 2025 ਦੀ ਦੁਪਹਿਰ ਵਰਿੰਦਰ ਘੁਮਾਣ ਆਪਣੇ ਰਾਈਟ ਸ਼ੋਲਡਰ ਦੇ ਦਰਦ ਦਾ ਇਲਾਜ ਕਰਨ ਅੰਮ੍ਰਿਤਸਰ ਦੇ ਫੋਰਟਿਸ ਹਸਪੀਟਲ ਗਏ ਸਨ। ਡਾਕਟਰ ਨੇ ਸਲਾਹ ਦਿੱਤੀ ਇੱਕ ਮਾਮੂਲੀ ਸਰਜਰੀ, ਆਰਥਰੋਸਕੋਪਿਕ ਰੋਟੇਟਰ ਕਫ ਰਿਪੇਅਰ। ਉਹਨਾਂ ਦੇ ਮੈਨੇਜਰ ਯਾਦਵਿੰਦਰ ਸਿੰਘ ਨੇ ਵੀ ਕਿਹਾ, "ਬਾਈ ਜਲਦੀ ਰਿਕਵਰ ਕਰਕੇ ਉਸੇ ਦਿਨ ਘਰ ਚਲੇ ਜਾਵਾਂਗੇ।" ਸਰਜਰੀ ਸ਼ਾਂਤੀ ਨਾਲ ਖਤਮ ਹੋ ਗਈ, ਪਰ ਫਿਰ ਸਿਰਫ ਕੁਝ ਮਿੰਟ ਬਾਅਦ ਸਭ ਕੁਝ ਬਦਲ ਗਿਆ। ਹਸਪੀਟਲ ਦੇ ਸਟੇਟਮੈਂਟ ਮੁਤਾਬਕ ਸਰਜਰੀ ਤੋਂ ਠੀਕ 35 ਮਿੰਟ ਬਾਅਦ ਲਗਭਗ 3:35 PM ਤੇ ਵਰਿੰਦਰ ਸਿੰਘ ਨੂੰ ਕਾਰਡੀਅਕ ਅਰਿਥਮੀਆ ਹੋ ਗਿਆ, ਮਤਲਬ ਦਿਲ ਦੀ ਧੜਕਣ ਅਨਕੰਟਰੋਲੇਬਲ ਹੋ ਗਈ। ਕਾਰਡੀਓਲੋਜੀ ਤੇ ਕ੍ਰਿਟੀਕਲ ਕੇਅਰ ਟੀਮ ਨੇ ਉਹਨਾਂ ਨੂੰ ਬਚਾਉਣ ਦੀ ਪੂਰੀ ਕੋਸ਼ਿਸ਼ ਕੀਤੀ, ਪਰ 5:36 PM ਤੇ ਉਹਨਾਂ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਗਿਆ। ਹਸਪੀਟਲ ਨੇ ਇਸ ਨੂੰ ਦੁਖਦ ਨੁਕਸਾਨ ਕਿਹਾ। ਪਰਿਵਾਰ ਤੇ ਦੋਸਤਾਂ ਦੀ ਕਹਾਣੀ ਕੁਝ ਹੋਰ ਹੈ। ਵਰਿੰਦਰ ਦੇ ਅਚਾਨਕ ਚਲੇ ਜਾਣ ਤੋਂ ਬਾਅਦ ਉਹਨਾਂ ਦੇ ਪਰਿਵਾਰ ਨੇ, ਦੋਸਤਾਂ ਨੇ ਹਸਪੀਟਲ ਦੇ ਮੈਡੀਕਲ ਨੈਗਲੀਜੈਂਸ ਦਾ ਇਲਜ਼ਾਮ ਲਾਇਆ ਹੈ। ਉਹਨਾਂ ਦਾ ਕਹਿਣਾ ਹੈ ਕਿ ਘੁਮਾਣ ਦੀ ਮੌਤ ਲਾਪਰਵਾਹੀ ਕਰਕੇ ਹੋਈ ਹੈ। ਵਾਇਰਲ ਵੀਡੀਓ ਵਿੱਚ ਵੀ ਦੇਖਿਆ ਜਾ ਸਕਦਾ ਹੈ ਕਿ ਫੈਮਿਲੀ ਹਸਪੀਟਲ ਸਟਾਫ ਕੋਲ ਤੋਂ OT footage ਤੇ ਮੈਡੀਕਲ ਰਿਕਾਰਡ ਦੀ ਮੰਗ ਕਰ ਰਹੀ ਹੈ। ਉਹਨਾਂ ਦਾ ਦਾਅਵਾ ਹੈ ਕਿ ਮੌਤ ਦੇ ਸਾਹਮਣੇ ਵਰਿੰਦਰ ਦਾ ਸਰੀਰ ਨੀਲਾ ਪੈ ਗਿਆ ਸੀ, ਜੋ ਆਕਸੀਜਨ ਦੀ ਕਮੀ ਦੇ ਵੱਲ ਇਸ਼ਾਰਾ ਕਰਦਾ ਹੈ। ਪਰਿਵਾਰ ਨੇ ਇਨਸਾਫ ਦੀ ਮੰਗ ਕੀਤੀ ਹੈ। ਹੁਣ ਦੇਖਾਂਗੇ ਕੀ ਹੋਵੇਗਾ, ਕਿ ਪੁਲਿਸ ਇਸ ਕੇਸ ਦੀ ਸਹੀ ਜਾਂਚ ਕਰਕੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰ ਪਾਏਗੀ ਜਾਂ ਨਹੀਂ। ਦੋਸਤੋ, ਵਰਿੰਦਰ ਸਿੰਘ ਘੁਮਾਣ ਦੀ ਮੌਤ ਫਿਟਨੈਸ ਕਮਿਊਨਿਟੀ ਲਈ ਇੱਕ ਬਹੁਤ ਵੱਡਾ ਝਟਕਾ ਹੈ। ਇੱਕ ਬਾਡੀ ਬਿਲਡਰ ਜੋ ਆਪਣੀ ਸਿਹਤ ਦਾ ਇੰਨਾ ਖਿਆਲ ਰੱਖਦਾ ਸੀ, ਉਹ ਅਚਾਨਕ ਕਿਵੇਂ ਚਲਾ ਗਿਆ? ਸਵਾਲ ਕਈ ਹਨ, ਪਰ ਜਵਾਬ ਸਿਰਫ ਇੱਕ ਸਹੀ ਜਾਂਚ ਹੀ ਦੇ ਸਕਦੀ ਹੈ। ਤੁਹਾਡੀ ਕੀ ਰਾਏ ਹੈ? ਕਿ ਇਸ ਦੇ ਪਿੱਛੇ ਹਸਪੀਟਲ ਦੀ ਗਲਤੀ ਸੀ? ਕਮੈਂਟ ਵਿੱਚ ਜ਼ਰੂਰ ਲਿਖੋ ਤੇ ਨਿਊਜ਼ ਤੇ ਹੋਰ ਅਪਡੇਟਸ ਲਈ ਸਾਡੇ ਚੈਨਲ Raula Junction ਨੂੰ Subscribe ਜ਼ਰੂਰ ਕਰੋ। ਮਿਲਦੇ ਹਾਂ ਅਗਲੀ ਅਪਡੇਟ 'ਚ, ਜਦ ਤੱਕ ਲਈ ਧੰਨਵਾਦ ਜੀ।